ਹਾਂਜੀ, ਕਾਟਨ ਦਾ ਟਾਈ ਐਂਡ ਡਾਈ ਐਮਬ੍ਰੋਇਡਰੀ ਵਾਲਾ ਇਹ ਸਟਫ ਰਹੇਗਾ। ਨਾਰਮਲ ਇਸ ਦਾ ਪਣਾ ਰਹੇਗਾ ਤਿੰਨ ਸੌ ਪੰਜਾਹ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹ ਆਰਡਰ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਪੰਜ ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, ਟਾਈ ਐਂਡ ਡਾਈ ਨਾਲ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਮਸਲੀਨ ਕਾਟਨ ਦਾ ਸਵਾ ਦੋ ਮੀਟਰ, ਪੰਜ ਸੌ ਨੜਿੰਨਵੇਂ, free shipping all India। ਢਾਈ ਮੀਟਰ ਸ਼ਰਟ ਰਹੇਗੀ ਡਿਜੀਟਲ ਪ੍ਰਿੰਟ, ਢਾਈ ਮੀਟਰ ਬਾਟਮ ਮਸਲੀਨ ਕਾਟਨ ਦੀ ਫੈਂਸੀ ਪੱਟੀ ਵਾਲੀ, ਦੁਪੱਟਾ ਇਸ ਦੇ ਨਾਲ ਮਲ ਕਾਟਨ ਦਾ ਡਿਜੀਟਲ ਪ੍ਰਿੰਟ ਸਵਾ ਦੋ ਮੀਟਰ, ਛੇ ਸੌ ਪੰਜਾਹ, free shipping all India। Next all over cambric cotton slub all suit ਰਹਿਣਗੇ ਪੰਜ ਮੀਟਰ, ਇਸ ਦੇ ਨਾਲ ਦੁਪੱਟਾ ਢਾਈ ਮੀਟਰ ਮਿਲੇਗਾ ਪਿਓਰ ਦਾ। ਪ੍ਰਾਈਸ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ ਇਨ ਪੰਜਾਬ ਇਹਨਾਂ ਸੂਟਾਂ ਦੀ। ਨੈਕਸਟ ਹੈ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸਟਫ ਰਹੇਗਾ, ਨਾਰਮਲ ਇਸ ਦਾ ਪਣਾ ਰਹੇਗਾ, ਐਮਬ੍ਰੋਇਡਰੀ ਹੋਈ ਹੈ, ਮੈਚਿੰਗ ਨਾਲ ਦੁਪੱਟਾ ਰਹੇਗਾ। ਇਸ ਸਟਫ ਦਾ ਉੱਪਰ ਮੈਂਸ਼ਨ ਕੀਤਾ ਹੋਇਆ ਔਰ ਦੁਪੱਟੇ ਦਾ ਵੀ ਅਲੱਗ ਮੈਂਸ਼ਨ ਕੀਤਾ ਹੋਇਆ। ਨੈਕਸਟ ਆਪਣੇ ਕੋਲ ਇੱਕ ਕੈਮਰਿਕ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਬੀਬਾ ਪ੍ਰਿੰਟਸ ਵਾਲੀ, ਨਾਲ cambric cotton ਢਾਈ metre bottom, embroidery patch work ਹੋਇਆ ਬਾਟਮ ਤੇ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਟਾਈ ਐਂਡ ਡਾਈ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਉਹ ਸੱਤ ਸੌ ਪੰਜਾਹ, free shipping Punjab। Screenshot send ਕਰਕੇ ਆਰਡਰ ਕਰੋ ਕਿਉਂਕਿ ਇਹ ਲਿਮਟਿਡ ਸਟਾਕ ਹੈ। ਨੈਕਸਟ ਕੈਮਰਿਕ ਕਾਟਨ ਸਾਢੇ ਤਿੰਨ ਮੀਟਰ ਦਾ ਸੂਟ ਰਹੇਗਾ, ਸੌਫਟ ਸੌਫਟ ਇਹ ਕਾਟਨ ਹੈ ਔਰ ਇਸ ਦੇ ਘੇਰੇ ਤੇ ਐਮਬ੍ਰੋਇਡਰੀ ਦੁਪੱਟੇ ਤੇ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਇਨ ਪੰਜਾਬ। ਨੈਕਸਟ ਹੈ ਜੀ ਇਹ ਵਾਲੇ ਜੀ, ਆਪਾਂ ਨਵੇਂ ਪ੍ਰਿੰਟ ਹੋਰ ਲੈ ਕੇ ਆਏ ਹਾਂ, ਜੋ ਪਹਿਲਾਂ ਸੀ ਉਹ ਸੇਲ ਹੋ ਚੁੱਕੇ ਨੇ। ਇਹ ਬੀਬਾ ਪ੍ਰਿੰਟਸ ਕੈਮਰਿਕ ਕਾਟਨ ਸਾਢੇ ਤਿੰਨ ਮੀਟਰ ਦਾ ਵੱਡੇ ਪਣੇ ਦਾ ਸੂਟ ਰਹੇਗਾ। ਇਹਨਾਂ ਦਾ ਪ੍ਰਿੰਟ ਔਰ ਇਸ ਦਾ ਸਟਫ ਬਹੁਤ ਹੀ ਵਧੀਆ, ਸਮਰ ਦੇ ਲਈ ਬੈਸਟ ਹੈ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਪੰਜ ਸੌ ਨੜਿੰਨਵੇਂ, free shipping in Punjab। Screenshot send ਕਰਕੇ ਮੇਰਾ ਵਟਸਐਪ ਨੰਬਰ ਉੱਪਰ ਮੈਂਸ਼ਨ ਹੁੰਦਾ, ਤੁਸੀਂ ਉਸ ਤੇ ਆਪਣਾ ਆਰਡਰ ਪਲੇਸ ਕਰ ਦਿਓ ਕਿਉਂਕਿ ਇਹ ਲਿਮਟਿਡ ਸਟਾਕ ਹੁੰਦਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।